ਆ ਕਿਸੇ ਇੱਕ ਵੀਰ ਨੇ ਕੱਲ੍ਹ ਵੀਡੀਓ ਪਾਈ ਸੀ, ਉਹਨੇ ਫੋਟੋ ਲਾਈ ਸੀ ਇੱਕ ਔਰਤ ਦੀ, ਉੱਤੇ ਲਿਖਿਆ ਆ ਦੇਖੋ, ਇਹ ਦਿਨੇ ਡਰਨ ਪਰਸਾਵਿਓ, ਰਾਤੀ ਨਦੀਆਂ ਕਰਦੀਆਂ ਪਾਰ। ਤੇ ਨਾਲ ਉਹਨੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਵਰਤਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਦੇਵ ਥਰੀਕਾਂ ਵਾਲੇ ਨੂੰ ਉਹ ਕੋਈ ਸਿਆਣਾ ਮੰਨਦਾ ਹੋਣਾ ਹੋਣਾ ਕੋਈ ਕਵੀ। ਦੇਖੋ, ਜਿਹੜਾ ਗੁਰੂ ਗੋਬਿੰਦ ਸਿੰਘ ਨੇ ਚਰਿੱਤਰਾਂ ਦੀ ਗੱਲ ਕਹਿੰਦੇ ਲਿਖੀ ਆ, ਪਰ ਉਹ ਗੁਰੂ ਗੋਬਿੰਦ ਸਿੰਘ ਕਦੇ ਵੀ ਇਹੋ ਜਿਹੀ ਗੱਲ ਨਹੀਂ ਲਿਖ ਸਕਦੇ, ਕਿਉਂਕਿ ਬਾਬੇ ਨਾਨਕ ਦੀ ਵਿਚਾਰਧਾਰਾ ਦੇ ਉਲਟ ਗੁਰੂ ਗੋਬਿੰਦ ਸਿੰਘ ਕਦੇ ਨਹੀਂ ਜਾ ਸਕਦੇ। ਗੁਰੂ ਗੋਬਿੰਦ ਸਿੰਘ ਜੀ ਨੇ ਉਸੇ ਗੱਲ ਤੇ ਪਹਿਰਾ ਦਿੱਤਾ ਹੈ ਜਿਹੜੀ ਬਾਬੇ ਨਾਨਕ ਨੇ ਲਿਖੀ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹ, ਭੰਡੋਂ ਹੋਵੈ ਦੋਤੀ ਭੰਡੋਂ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ। ਦੇਖੋ, ਬਰਾਬਰ ਦੇ ਅਧਿਕਾਰ ਦਿੱਤੇ, ਸਤੀ ਪ੍ਰਥਾ ਦੇ ਖਿਲਾਫ ਬੋਲੇ। ਹਾਂ, ਮਾੜਾ ਦੋਨੋਂ ਧਿਰਾਂ ਦੇ ਵਿੱਚ ਕਸੂਰ ਹੁੰਦਾ ਹੈ, ਗਲਤ ਮੰਨ ਲਓ ਜਿਹੜਾ ਕਤਲ ਹੋਇਆ, ਇੱਕ ਵੀਰ ਦਾ ਬੱਚੇ ਦਾ ਕਤਲ ਕਰਤਾ, ਪਰ ਇੱਕ ਇਹ ਬਰਾਬਰ ਨੇ, ਉਹ ਇਕੱਲੀ ਔਰਤ ਨੇ ਕਤਲ ਨਹੀਂ ਕੀਤਾ, ਉਹਦੇ ਨਾਲ ਮਰਦ ਵੀ ਆ, ਤੇ ਉਹਦੇ ਚਰਿੱਤਰ ਕਿੱਥੇ ਫਿਰ ਕੇ ਅੱਗੋਂ ਕਿਉਂ ਨਹੀਂ ਲਿਖੇ? ਕਹਿੰਦੇ ਜੀ ਗੁਰੂ ਗੋਬਿੰਦ ਸਿੰਘ ਨੇ ਦੇਖੋ ਚਾਰ ਸੌ ਪੰਜ ਚਰਿੱਤਰ ਲਿਖੇ ਹੋਏ ਆ ਔਰਤ ਦੇ। ਔਰਤ ਨੂੰ ਕਿਉਂ ਟਾਰਗੇਟ ਕੀਤਾ? ਗੁਰੂ ਗੋਬਿੰਦ ਸਿੰਘ ਕਦੇ ਵੀ ਕਿਸੇ ਔਰਤ ਨੂੰ ਟਾਰਗੇਟ ਨਹੀਂ ਕਰਦੇ। ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਾਂ ਜਾ ਕੇ ਜਿਹੜਾ ਲਿੰਗ ਪੁਲਿੰਗ ਦਾ ਸਿਧਾਂਤ ਆ ਉਹ ਵੀ ਖਤਮ ਕੀਤਾ। ਜਿਹੜਾ ਅਸੀਂ ਕਹਿੰਦੇ ਨੇ ਵੀ ਇਹ ਕੁੜੀ ਮੁੰਡਾ, ਇਹ ਇਸ ਦਾ ਵੀ ਇਹ ਤੇ ਵੀ ਕਾਟਾ ਮਾਰਿਆ ਗੁਰੂ ਗੋਬਿੰਦ ਸਿੰਘ ਨੇ। ਜਦੋਂ ਖੰਡੇ ਬਾਟੇ ਦੀ ਪੌਹਲ ਦੇ ਕੇ ਅੰਮ੍ਰਿਤ ਛਕਾਇਆ, ਉਹਨੂੰ ਖਾਲਸੀ ਨਹੀਂ ਕਿਹਾ ਵੀ ਇੱਕ ਔਰਤ ਅੰਮ੍ਰਿਤ ਛਕੂ ਉਹ ਖਾਲਸੀ ਹੋਏਗੀ ਤੇ ਬੰਦਾ ਖਾਲਸਾ ਹੋਏਗਾ, ਨਹੀਂ। ਅੰਮ੍ਰਿਤ ਚਾਹੇ ਕੋਈ ਭੈਣ ਛਕੇ, ਮਾਂ ਛਕੇ, ਚਾਹੇ ਕੋਈ ਭਰਾ ਛਕੇ, ਉਹ ਦੋਨੋਂ ਹੀ ਖਾਲਸਾ ਨੇ। ਖਾਲਸਾ ਕਿਉਂ ਨੇ? ਕਿਉਂਕਿ ਗੁਰੂ ਸਾਹਿਬ ਸਾਨੂੰ ਲਿੰਗ ਪੁਲਿੰਗ ਤੋਂ ਵੀ ਉੱਪਰ ਉਠਾਉਂਦੇ ਆ, ਔਰਤ ਮਰਦ ਦੇ ਰੁਤਬੇ ਤੋਂ ਉੱਪਰ ਚੱਕ ਕੇ ਇੱਕ ਇਨਸਾਨ ਸਮਝਦੇ ਆ ਵੀ ਤੁਸੀਂ ਸਾਰੇ ਇਨਸਾਨ ਹੋ। ਜਿਹੜੀ ਚੰਗਿਆਈ ਬੁਰਾਈ ਹੈ ਦੋਨਾਂ ਤਰ੍ਹਾਂ ਦੇ ਬਰਾਬਰ ਚੱਲਦੀ ਆ। ਦੁਨੀਆ ਦਾ ਅੱਜ ਤੱਕ ਦਾ ਇਤਿਹਾਸ ਵੇਖ ਲਓ, ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ, ਨਾ ਤਾਂ ਇਕੱਲੀ ਔਰਤ ਕਰਕੇ ਨਾ ਮਰਦ, ਦੋਨੋਂ ਇਕੱਠੇ ਹੁੰਦੇ ਆ ਹਰ ਇੱਕ ਕਾਂਡ ਦੇ ਵਿੱਚ। ਹੁਣ ਜਿਹੜਾ ਹੁਣ ਕਾਂਡ ਹੋਇਆ, ਇੱਕ ਬੱਚਾ ਔਰਤ ਨੇ ਕਤਲ ਕਰਾਇਆ, ਉਹਦੇ ਨਾਲ ਉਹਦਾ ਫਰੈਂਡ ਵੀ, ਉਹਦਾ ਦੋਸਤ ਵੀ ਹੈਗਾ, ਉਹਦੇ ਨਾਲ ਕੋਈ ਹੋਰ ਤੀਜਾ ਬੰਦਾ ਵੀ ਹੈਗਾ। ਉਹਦੇ ਵਿੱਚ ਅਸਲ ਦੋਸ਼ੀ ਉਹਦੇ ਮਾਂ-ਬਾਪ ਵੀ ਨੇ, ਜਿਹੜੇ ਬੱਚਿਆਂ 'ਤੇ ਪ੍ਰੈਸ਼ਰ ਪਾਉਂਦੇ ਨੇ, ਆਪਣੇ ਬੱਚਿਆਂ ਦੀ ਗੱਲ ਨਹੀਂ ਸੁਣਦੇ, ਧੀਆਂ ਨੂੰ ਨਕਾਰਦੇ ਨੇ, ਉਹਨਾਂ ਨੂੰ ਦਬਾ ਕੇ ਰੱਖਦੇ ਨੇ, ਉਹਨਾਂ ਦੀ ਖੁਸ਼ੀ ਲਈ ਕੰਮ ਨਹੀਂ ਕਰਦੇ, ਲੋਕ ਲੱਜ ਰੱਖਦੇ ਨੇ।
ਸਾਡੇ ਨੱਬੇ ਪਰਸੈਂਟ ਮਾਂ-ਬਾਪ ਇਹੋ ਜਿਹੇ ਆ ਜਿਹੜੇ ਲੋਕ ਲੱਜ ਦੇ ਮਾਰੇ ਆਪਣੇ ਬੱਚਿਆਂ ਨੂੰ ਦਬਾਈ ਤੁਰੇ ਜਾਂਦੇ ਆ, ਦਬਾਈ ਤੁਰੇ ਜਾਂਦੇ ਆ। ਉਹ ਦਬਦੇ ਦਬਦੇ ਫਿਰ ਇੱਕ ਦਿਨ ਢੱਕਣ ਦੱਬ ਕੇ ਫੁੱਟਦਾ, ਫਿਰ ਵੱਡਾ ਨੁਕਸਾਨ ਹੁੰਦਾ ਹੈ। ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੂੰ ਕਿੱਧਰੋਂ ਲੈ ਆਉਂਦੇ ਆ ਬੰਦੇ ਸਾਡੇ? ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਾਂ ਔਰਤ ਮਰਦ ਦੇ ਫਰਕ ਨੂੰ ਵੀ ਖਤਮ ਕੀਤਾ। ਉਹ ਕੋਈ ਮੇਰਾ ਵੀਰ ਜਿੰਦ ਬੰਡਾਲੀ ਹੈ, ਕੋਈ ਪਤਾ ਨਹੀਂ ਉਹ ਕੌਣ ਗੁਰਮੁਖ ਪਿਆਰਾ ਗੁਰੂ ਦੀ ਬਾਣੀ ਉਹਨੂੰ ਕਹਿ ਪੜ੍ਹੋ ਭਾਈ ਗੁਰੂ ਨਾਨਕ ਦੀ ਬਾਣੀ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿ ਰਹੀ ਆ ਉਹਦੇ ਉਲਟ ਕੋਈ ਵੀ ਧਿਰ ਕੋਈ ਬਾਬਾ ਬਿਆਨ ਨਹੀਂ ਦੇ ਸਕਦਾ। ਨਾ ਗੁਰੂ ਗੋਬਿੰਦ ਸਿੰਘ ਦਾ ਕਦਾਚਿਤ ਹੀ ਨਹੀਂ ਹੋ ਸਕਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਕਹਿ ਦੇਣ ਵੀ ਔਰਤ 'ਚ ਇੰਨੇ ਚਰਿੱਤਰ ਹੈ, ਫਿਰ ਮਰਦ ਦਾ ਇਹਦੇ ਨਾਲ ਕਿੰਨੇ ਮਰਦ ਸ਼ਾਮਲ ਨੇ। ਹੁਣ ਤਾਂ ਇੱਕ ਉਹਦੇ ਫਰੈਂਡ ਤੋਂ ਬਾਅਦ ਤੀਜਾ ਵੀ ਬੰਦਾ ਸ਼ਾਮਲ ਹੋ ਗਿਆ। ਉਹਨਾਂ ਦੇ ਚਰਿੱਤਰਾਂ ਬਾਰੇ ਕੀ ਕਹੋਗੇ ਤੁਸੀਂ? ਉਹਨਾਂ ਨੂੰ ਯੋਧੇ ਕਹਾਂਗੇ? ਕਹਿੰਦੇ ਉਹਦੇ ਫੋਟੋ ਦੇ ਉੱਤੇ ਲਿਖਿਆ, ਦਿਨੇ ਡਰਨ ਪਰਸਾਵਿਓ, ਰਾਤੀ ਨਦੀਆਂ ਕਰਦੀਆਂ ਪਾਰ। ਨਦੀਆਂ ਦੇ ਨਦੀ ਦੇ ਪਰਲੇ ਪਾਸੇ ਬੈਠਾ ਕੌਣ ਆ? ਸੂਰਮਾ ਬੈਠਾ ਕੋਈ, ਭਗਤ ਬੈਠਾ ਕੋਈ, ਯੋਧਾ ਬੈਠਾ ਕੋਈ, ਉਹ ਵੀ ਇੱਕ ਮਰਦ ਆ। ਔਰਤ ਤੇ ਮਰਦ ਦੋਨੋਂ ਬਰਾਬਰ ਨੇ। ਇਹਦੇ ਵਿੱਚ ਅਵਗਣ ਵਾਸ਼ਨਾਵਾਂ ਦੋਨਾਂ ਵਿੱਚ ਬਰਾਬਰ ਨੇ। ਕਈ ਗੱਲਾਂ ਪ੍ਰਗਟ ਹੋ ਜਾਂਦੀਆਂ, ਕਈ ਦੱਬ ਜਾਂਦੀਆਂ ਨੇ। ਸੋ ਇਸ ਨੂੰ ਗੁਰੂਆਂ ਨਾਲ ਨਾ ਜੋੜੀਏ, ਅਸੀਂ ਗੁਰੂ ਗੋਬਿੰਦ ਸਿੰਘ ਦੀ ਤੋਹੀਨ ਉਹਦੀ ਬੇਅਦਬੀ ਨਾ ਕਰੀਏ, ਆਪਣੀ ਮੱਤ ਗੁਰੂ ਗੋਬਿੰਦ ਸਿੰਘ ਤੇ ਨਾ ਥੋਪੀਏ। ਇਹ ਦਿਮਾਗ ਨੇ ਸਾਡੇ ਨੇ ਸੜ ਜਾਣਾ, ਇਹਨੂੰ ਥੋੜ੍ਹਾ ਜਿਹਾ ਵਰਤ ਲਈਏ।